ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਇੱਕ ਵਾਰ ਤਾਂ ਹਰ ਕਿਸੇ ਦੀ ਰੂਹ ਕੰਬ ਜਾਵੇਗੀ, ਕਿਸ ਤਰੀਕੇ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ ਹੈ। ਦੱਸਦੇ ਕਿ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਟਰਾਲਾ ਹਾਦਸਾ ਗ੍ਰਸਤ ਹੋਇਆ ਹੈ। ਦਿੱਲੀ ਤੋਂ ਟਰੈਕਟਰਾਂ ਦੇ ਨਾਲ ਭਰਿਆ ਹੋਇਆ ਇਹ ਟਰਾਲਾ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਇਹ ਟਰਾਲਾ ਹਾਦਸਾ ਗ੍ਰਸਤ ਹੋ ਗਿਆ। ਟਰਾਲਾ ਪੁਲ ਤੋਂ ਹੇਠਾਂ ਉਤਰ ਕੇ ਦੁਕਾਨਾਂ ਦੇ ਵਿੱਚ ਜਾ ਵੱਜਿਆ। ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ, ਇਸ ਦੀਆਂ CCTV ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੇ ਕਿ ਤੇਜ਼ ਰਫ਼ਤਾਰ ਹੋਣ ਕਾਰਨ ਡਰਾਈਵਰ ਕੋਲ ਬੈਲੈਂਸ ਨਹੀਂ ਬਣਿਆ, ਜਿਸ ਕਰਕੇ ਇਹ ਪੂਰਾ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਤੇ ਕਈ ਘੰਟਿਆਂ ਤੱਕ ਜਾਮ ਲੱਗਾ ਰਿਹਾ। ਉਸ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਹਾਦਸਾ ਸਵੇਰੇ 5 ਵਜੇ ਵਾਪਰਿਆ। ਡਰਾਈਵਰ ਦੀ ਤੇਜ਼ ਰਫ਼ਤਾਰ ਸੀ, ਜਿਸ ਕਰਕੇ ਉਸ ਤੋਂ ਕੰਟਰੋਲ ਨਹੀਂ ਹੋਇਆ ਟਰਾਲਾ, ਜਿਸ ਤੋਂ ਬਾਅਦ ਇਹ ਪੂਰੀ ਘਟਨਾ ਵਾਪਰਦੀ ਹੈ। ਪਰ ਜੋ ਇਹ CCTV ਤਸਵੀਰ ਦੇਖੋ, ਕਿਸ ਤਰੀਕੇ ਦੇ ਨਾਲ ਡਿਵਾਈਡਰ ਤੋਂ ਪਾਰ ਹੋ ਕੇ ਪੁਲ ਤੋਂ ਹੇਠਾਂ ਡਿੱਗ ਜਾਂਦਾ ਹੈ ਟਰਾਲਾ। ਜੋ ਟਰਾਲੇ ਦੇ ਵਿੱਚ ਸੀਟਾਂ ਲੱਗੀਆਂ ਹੋਈਆਂ ਸੀ, ਉਹ ਵੀ ਬਾਹਰ ਆ ਗਈਆਂ। ਇੰਨਾ ਭਿਆਨਕ ਹਾਦਸਾ ਹੈ। ਹਾਲਾਂਕਿ ਗਨੀਮਤ ਇਹ ਹੈ ਕਿ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਇੱਥੇ ਵੇਖਣ ਨੂੰ ਮਿਲਿਆ।
ਭਾਜੀ, ਜਿਹੜਾ ਕੱਟ ਦਿੱਤਾ ਹੋਇਆ ਨਾ, ਇਹ ਬਹੁਤ ਗਲਤ ਦਿੱਤਾ ਹੋਇਆ ਕੰਪਨੀ ਵਾਲਿਆਂ ਨੇ। ਬਿਲਕੁਲ ਹੀ ਡੂੰਘਾ ਤਾਰ ਤੇ ਸਿੱਧਾ ਹੀ ਲਿਆ ਕੇ 25-30 ਫੁੱਟ ਤੇ ਲਿਆ ਕੇ ਟਰਾਲਾ ਜਿਹੜਾ ਰਾਤ ਸਵੇਰੇ 5 ਵਜੇ ਦੀ ਹੈਗੀ ਆ ਇਹ ਘਟਨਾ ਜਿਹੜੀ ਹੈਗੀ ਆ। 5 ਵਜੇ ਗੱਡੀ ਵਾਲੇ ਪਹਿਲਾਂ ਡਿਵਾਈਡਰ ਜਿਹੜਾ ਸੀਗਾ, ਡਿਵਾਈਡਰ ਤੇ ਗੱਡੀ ਵੱਜੀ। ਤੇਜ਼ ਗੱਡੀ ਸੀਗੀ, ਸਪੀਡ ਨਾਲ ਉਹ ਡਿਵਾਈਡਰ ਤੇ ਵੱਜ ਕੇ ਸਿੱਧੀ ਇੱਧਰ ਆ ਕੇ ਸਾਡੀਆਂ ਦੁਕਾਨਾਂ ਤੇ, ਸਾਡੇ ਭਰਾ ਦੀਆਂ, ਉੱਥੇ ਜਾ ਕੇ ਵਿੱਚ ਵੱਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਵੀ ਬਚ ਗਿਆ, ਉਹਨੂੰ ਹਸਪਤਾਲ ਹਸਪਤਾਲ ਨੂੰ ਦਾਖਲ ਕਰਾ ਦਿੱਤਾ।
ਡਰਾਈਵਰ ਬਚ ਗਿਆ। 5 ਵਜੇ ਹੋਇਆ ਇਹ।
ਸਵੇਰੇ 5 ਵਜੇ ਹੋਇਆ ਜੀ ਇਹ।
ਅੱਛਾ।
ਓਵਰ ਸਪੀਡ ਦੇ ਡਰਾਈਵਰ ਦੀ ਅੱਖ ਉੱਖ ਲੱਗੀ ਕਿਤੇ, ਉੱਥੇ ਟਕਰਾ ਕੇ ਫਿਰ ਮਤਲਬ ਉੱਧਰ ਦੁਕਾਨ ਦੇ ਵਿੱਚ ਵੜ ਗਿਆ।
ਕੋਈ ਤਾਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਸਾਨੂੰ ਕੋਈ ਨਹੀਂ ਹੋਇਆ ਜੀ।